ਕੀਆ ਮਾਨਸ ਚਾਰ ਚਾਰਾਂ ਪਾਤਸ਼ਾਹ ਜੀ ਸਮੂਹ ਸੰਗਤ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਆਪ ਦੇ ਪਵਿੱਤਰ ਸਥਾਨ ਤੇ ਸੋਹਣੇ darbar ਦੀ ਸੇਵਾ ਚੱਲ ਰਹੀ। ਪਾਤਸ਼ਾਹ ਜੀ ਸਮੂਹ ਸੰਗਤ ਇਸ ਟਾਈਮ ਆਪਣੇ darbar ਦੇ ਸਾਹਮਣੇ ਸ੍ਰੀ ਨਿਸ਼ਾਨ Sahib ਦੀ ਸੇਵਾ ਹੋਈ ਹੈ, ਚੋਲਾ Sahib ਦੀ ਸੇਵਾ ਹੋਣ ਲੱਗਾ। ਪਾਤਸ਼ਾਹ ਜੀ Sant ਬਾਬਾ ਮਾਨ ਸਿੰਘ ਭਰੋਸਾ ਦਾ ਦਾਨਾ ਦਾ ਨਾਮ ਦਾਨ ਬਾਗ ਦਾ ਚੌਂਕੀਆਂ ਝੰਡੇ ਜੁਗੋ ਜੁਗ ਟਲ ਸਿੱਖਾਂ ਦਾ Mann ਨੀਵਾਂ ਵਰਤ ਮਤ ਪੱਥਰ ਥਾ ਮਥਾਲ ਤੇ waheguru ਵੇਦ ਮਾਣਿਆ ਕੇ ਮਾਣ ਦਾਣਿਆ ਕੁਰਬਾਨ ਨਿਰਗੁਣ ਦੋਸ਼ ਨਾ ਤੇ ਸਤਿ ਕਿਰਪਾ ਧਾਮ ਸਾਧ ਸੰਗਤ ਵੱਲੋਂ ਆਪ ਦੇ ਦਰ ਦੀ ਸੇਵਾ ਆਉਣ ਲੱਗੀ। ਪਾਤਸ਼ਾਹ ਜੀਓ, ਸਿੰਧੋ ਜੀ ਹਿੱਦੋ ਕਰੋ ਕਿਰਪਾ, ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਣੇ ਸੋਹਣੇ ਦਰਬਾਰਾਂ ਦੀ ਆਪਣੇ ਨਿਸ਼ਾਨਾਂ ਦੀ ਸੇਵਾ ਆਪ ਹੀ ਕਰਵਾਉਂਦੇ ਰਹਿਣਾ, ਅੰਗ ਸੰਗ ਸਹਾਇਤਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਪਾਤਸ਼ਾਹ ਜੀਓ, ਇਸ ਟਾਈਮ darbar Sahib ਦੇ ਚੋਲਾ ਨਿਸ਼ਾਨ Sahib ਦੇ ਚੋਲਾ Sahib ਦੀ ਸੇਵਾ ਕਰਨ ਵਾਸਤੇ ਤਿਆਰੀ ਕੀਤੀ ਜਾਂਦੀ। ਪਾਤਸ਼ਾਹ ਜੀ ਆਗਿਆ ਬਖਸ਼ਿਸ਼ ਕਰੋ, ਸੋਹਣੇ ਚੋਲਾ Sahib ਪੜ੍ਹਨ ਦੀ ਕਿਰਪਾ ਕਰੋ, ਮਿਹਰ ਕਰਨੀ, ਮਿਹਰ ਕਰਨੀ, ਮਿਹਰ ਕਰਨੀ, ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਣਾ ਜਪ ਤਪ ਆਪ ਵਰਤਦੇ ਰਹਿਣਾ। ਸੋਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਪ੍ਰਵਾਨ ਧੰਨ ਗੁਰੂ ਨਾਨਕ।
Khalsa waheguru ji ਕੀ ਫਤਿਹ।
Khalsa ਜੀ ਕਿੱਥੇ ਹੋ Singh?
ਜਿਹੜਾ ਸੇਵਾਦਾਰ ਨੇ।
ਇੱਥੇ ਜੋੜ।
ਅੱਛਾ ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਨਾ ਨਾ ਰਹਿਣ ਦੇ, ਲੋੜ ਨਹੀਂ।
ਚੱਕੋ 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 ਭਾਜੀ ਇਧਰੋਂ।
ਯਾਰ ਤਾਂ ਇਦਾਂ ਕਰਕੇ ਪਾ ਦੇ ਉੱਪਰ ਦੀ। ਕੁਰਸੀ ਨਹੀਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਮਹਾਰਾਜ ਸਭ ਕਾ ਸੱਚਾ ਪਾਤਸ਼ਾਹ ਜਗ ਦੀ ਜੋਤ ਚੌਰ ਤਖਤ ਦੇ ਮਾਲਕ ਹਾਜ਼ਰ ਨਾਜ਼ਰ ਪ੍ਰਤਾਪ Guru Granth Sahib ਪਾਠ ਦਰਸ਼ਨ ਧਾਰਨ ਜੀ ਕਾ ਧਿਆਨ ਤਰ ਖਾਲਸੇ Sahib ਬੋਲਣਾ ਜੀ। ਸ੍ਰੀ Sahib ਸ੍ਰੀ Guru ਨਾਨਕ ਦੇਵ ਮਹਾਰਾਜ ਜੀ ਧੰਨ ਧੰਨ Sahib ਸ੍ਰੀ Guru ਨਾਨਕ। ਬੋਲੇ ਸੋ ਨਿਹਾਲ,
ਉਹ ਚਲਾਓ ਪਿੱਛੇ,
ਬੋਲੇ ਸੋ ਨਿਹਾਲ।
ਉਹ ਚਲਾ ਦੇ, ਲਾਓ ਲਾਓ।
ਨਿਸ਼ਾਨ ਰਹੇ ਤੇ ਨਿਸ਼ਾਨ ਰਹੇ ਮਹਾਰਾਜ ਦੇ, ਝੂਲਦੇ ਨਿਸ਼ਾਨ ਕੇਸਰੀ, ਤੂੰ ਤਾਂ ਝੂਲਦਾ ਰਹੀਂ ਜਗ ਚਾਰੇ, ਪੰਥ ਦੇ ਨਿਸ਼ਾਨ ਕੇਸਰੀ। ਤਾਂ ਝੂਲਦਾ ਰਹੀਂ ਜਗ ਚਾਰੇ, ਪੰਥ ਦੇ ਨਿਸ਼ਾਨ ਕੇਸਰੀ। ਹੋ ਰਹੀ ਹੈ ਤੇਰੀ ਜੈ ਜੈਕਾਰ।